ਮੇਰੇ ਹੱਥ ਦੇ ਵਿੱਚ ਜੋ ਜੜੀ ਬੂਟੀ ਹੈ, ਜੋ ਪੌਦਾ ਹੈ, ਇਹ ਇੰਨਾ ਕੁ ਤਾਕਤਵਰ ਹੈ ਕਿ ਇਹ ਬਗੈਰ ਬੀਜ ਤੋਂ ਧਰਤੀ ਦੀ ਵੱਖੀ ਪਾੜ ਕੇ ਨਿਕਲ ਜਾਂਦਾ ਹੈ। ਤੁਹਾਡੇ ਸਰੀਰ ਦੇ ਵਿੱਚ ਕਿਤੇ ਵੀ ਦਰਦ ਹੁੰਦਾ ਹੋਵੇ, ਕਿਤੇ ਵੀ ਸਵੈਲਿੰਗ ਹੁੰਦੀ ਹੋਵੇ, ਤਾਂ ਇਹ ਜਿਹੜਾ ਪੌਦਾ ਹੈ ਉਸ ਨੂੰ ਖਤਮ ਕਰਨ ਦੀ ਤਾਕਤ ਰੱਖਦਾ ਹੈ।
ਸਾਬਤ ਪੱਤਾ ਗੋਡੇ ਦੇ ਉੱਤੇ ਪੂਰਾ ਆ ਜਾਂਦਾ ਹੈ, ਐਵੇਂ ਇਹਦੀ ਸ਼ੇਪ ਬਣ ਗਈ ਨਾ।
ਠੀਕ।
ਇਹ ਦੇਖੋ, ਇਹ ਜਿੱਥੇ ਜਿੱਥੇ ਨਸਾਂ ਜਾਂਦੀਆਂ ਉੱਥੇ ਆਪਣੇ ਆਪ ਰੱਬ ਨੇ ਸ਼ੇਪ ਬਣਾਈ ਹੋਈ ਹੈ ਇਹਦੀ।
ਹਾਂਜੀ ਹਾਂਜੀ। ਠੀਕ ਹੈ
ਇਹਨੂੰ ਰੱਖ ਕੇ ਇਹਦੇ ਉੱਤੇ ਬੰਨ੍ਹ ਲੈਣਾ, ਦਰਦ ਛੂਮੰਤਰ। ਜੇ ਇਹਨੂੰ ਹੋਰ ਕਾਰਗਰ ਬਣਾਉਣਾ ਹੈ,
ਜੀ।
ਇਹ ਵੀ ਆਪਣੀ ਕਿਚਨ ਵਿੱਚ ਪਈ ਹੈ, ਨਿੰਮ ਦੇ ਪੱਤੇ।
ਨਿੰਮ।
ਮਾਤਾ ਕਹਿੰਦੀ ਹੈ ਵੀ ਮੇਰੇ ਗੋਡੇ 'ਚ ਪਾਣੀ ਭਰ ਗਿਆ, ਮੈਂ ਇੰਜੈਕਸ਼ਨ ਨਾਲ ਕਢਾਨੀ ਆ। ਉਸ ਕੇਸ ਵਿੱਚ ਇਹਦੇ 'ਚ ਪੱਤੇ ਪਾ ਲਓ ਨਿੰਮ ਦੇ ਤੇ ਨਾਲੇ ਇਹ ਬੰਨਣ ਲੱਗ ਜਾਓ। ਜਿਨ੍ਹਾਂ ਦੇ ਗੋਡੇ 'ਚ ਪਾਣੀ ਭਰਦਾ ਉਸ ਪਾਣੀ ਭਰਨ ਦੀ ਚੀਜ਼ ਨੂੰ ਵੀ ਇਹ ਘਟਾ ਦੇਗਾ, ਨੋਰਮਲ ਕਰ ਦੇਗਾ। ਕਾਰਗਰ ਨੁਸਖਾ ਹੈ।
ਪੇਨ ਕਿਲਰ ਖਾਣ ਦੀ ਜ਼ਰੂਰਤ ਨਹੀਂ, ਪੱਤਾ ਬੰਨਣ ਦੀ ਲੋੜ ਹੈ।
ਪੱਤਾ ਬੰਨਣ ਦੀ ਲੋੜ ਹੈ ਪੈ ਗੋਡੇ ਦੇ ਉੱਤੇ।
ਤਰੀਕਾ ਕੀ ਹੈ ਜੀ?
ਜਿਨ੍ਹਾਂ ਨੂੰ ਗੋਡੇ ਮੋਢੇ ਦੀ ਦਰਦ ਹੈ ਜਾਂ ਜੋੜ ਬਦਲਣ ਵਾਸਤੇ ਕਹਤਾ,
ਇਹ ਕਿਹੜਾ ਤੇਲ ਹੈ?
ਕੱਲਾ ਸਰੋਂ ਦਾ ਤੇਲ ਲੈਣਾ, ਲੋਹੇ ਦੀ ਕੜਾਈ 'ਚ ਗਰਮ ਕਰ ਲੈਣਾ ਚੰਗੀ ਤਰ੍ਹਾਂ, ਪੂਰਾ ਐਨ ਸੜ ਜੇ ਜਦੋਂ ਚੰਗੀ ਤਰ੍ਹਾਂ।
ਕਾਢ ਲੈਣਾ, ਕਾਢ ਲੈਣਾ ਇਹਨਾਂ ਨੂੰ।
ਦੋ ਪੱਤੇ ਇਹਦੇ ਵਿੱਚ ਛੱਡ ਦਿਓ, ਦਰਦ ਛੂ ਮੰਤਰ।
ਡਾਕਟਰ ਸਾਹਿਬ, ਜਿਹੜੇ ਪੇਨ ਕਿਲਰ ਖਾ ਕੇ ਕੰਮ ਚਲਾ ਰਹੇ ਨੇ ਜੀ?
ਪੇਨ ਕਿਲਰ ਜਿੰਨਾ ਵੀ ਹੈ ਉਹ ਪੇਨ ਦੇ ਰਿਸੀਵਰ ਨੂੰ ਬੰਦ ਕਰ ਦਿੰਦਾ ਜਿਹੜਾ ਸਿਗਨਲ ਜਾਂਦਾ।
ਠੀਕ ਹੈ,
ਹੁਣ ਚਾਹ ਦਾ ਕੱਪ ਹੈ, ਚਾਹ ਦੇ ਕੱਪ ਨੂੰ ਤੁਸੀਂ ਹੱਥ ਲਾਉਂਦੇ ਹੋ, ਤੁਹਾਨੂੰ ਜਦੋਂ ਹੀ ਪਤਾ ਲੱਗ ਜਾਂਦਾ ਗਰਮ ਹੈ।
ਬਿਲਕੁਲ ਠੀਕ।
ਕਿਉਂ ਪਤਾ ਲੱਗ ਗਿਆ? ਉਹ ਕੋਈ ਚੀਜ਼ ਟਰੈਵਲ ਹੋਈ ਹੈ ਜਿਹਨੇ ਦੱਸਿਆ ਸਿਗਨਲ ਨੇ। ਜੇ ਮੈਂ ਇੱਥੇ ਕੋਈ ਐਸੀ ਚੀਜ਼ ਲਾ ਦਾਂ ਜਿਹੜਾ ਸਿਗਨਲ ਅੱਗੇ ਨਾ ਜਾਣ ਦੇਵੇ, ਤੁਸੀਂ ਫੜੀ ਜਾਓ ਗਰਮ, ਇੱਥੋਂ ਸੜ ਜਾਏਗਾ ਪਰ ਗਰਮ ਦਾ ਸਿਗਨਲ ਨਹੀਂ ਜਾਏਗਾ। ਪੇਨ ਕਿਲਰ ਉਹੀ ਕੰਮ ਕਰਦਾ। ਲਗਾਤਾਰ ਗੋਡੇ ਦਾ ਮਰੀਜ਼ ਪੇਨ ਕਿਲਰ ਖਾ ਰਿਹਾ ਹੋਵੇ, ਉਹਦੀ ਕਿਡਨੀ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ, ਉਹਦਾ ਲੀਵਰ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਹੈ।
ਡਾਕਟਰ ਸਾਹਿਬ, ਇਹ ਕੀ ਚੀਜ਼ ਰੱਖੀ ਹੈ ਜੀ?
ਮਰਮ ਰੱਖੀ ਹੈ ਜੀ, ਜਿਹੜੀ ਅਸੀਂ ਬਣਾਉਂਦੇ ਹਾਂ ਮਰਮ।
ਕੀ ਕਰਦੀ ਹੈ ਜੀ, ਕੀ ਕਰਦੀ?
ਇਹ ਗੋਡੇ ਤੇ ਹਲਕੀ ਜੀ ਲਾ ਲਓ ਮਰਮ,
ਅੱਛਾ, ਤੇਲ ਤੋਂ ਪਹਿਲਾਂ ਇਸ ਤੇਲ ਤੋਂ ਬਾਅਦ ਜੀ?
ਤੇਲ ਤੋਂ ਬਾਅਦ ਇਹਦੇ ਉੱਤੇ ਟਕੋਰ ਨਹੀਂ ਕਰਨੀ, ਮਾਲਿਸ਼ ਨਹੀਂ ਕਰਨੀ।
ਅੱਛਾ।
ਬਹੁਤ ਹੀ ਰਾਮਬਾਣ ਨੁਸਖਾ ਹੈ ਜਿਨ੍ਹਾਂ ਨੂੰ ਗੋਡੇ ਮੋਢੇ ਤੇ ਕਮਰ 'ਚ ਦਰਦ ਹੈ।
ਮੇਰੇ ਹੱਥ ਦੇ ਵਿੱਚ ਜੋ ਜੜੀ ਬੂਟੀ ਹੈ, ਜੋ ਪੌਦਾ ਹੈ, ਇਹ ਇੰਨਾ ਕੁ ਤਾਕਤਵਰ ਹੈ ਕਿ ਇਹ ਬਗੈਰ ਬੀਜ ਤੋਂ ਧਰਤੀ ਦੀ ਵੱਖੀ ਪਾੜ ਕੇ ਨਿਕਲ ਜਾਂਦਾ ਹੈ। ਤੇ ਇਹਦੇ ਵਿੱਚ ਕੁਦਰਤ ਨੇ ਇੰਨੀ ਤਾਕਤ, ਇੰਨੀ ਐਨਰਜੀ ਰੱਖੀ ਹੈ ਕਿ ਤੁਹਾਡੇ ਸਰੀਰ ਦੇ ਵਿੱਚ ਕਿਤੇ ਵੀ ਦਰਦ ਹੁੰਦਾ ਹੋਵੇ, ਕਿਤੇ ਵੀ ਸਵੈਲਿੰਗ ਹੁੰਦੀ ਹੋਵੇ, ਤਾਂ ਇਹ ਜਿਹੜਾ ਪੌਦਾ ਹੈ ਉਸ ਨੂੰ ਖਤਮ ਕਰਨ ਦੀ ਤਾਕਤ ਰੱਖਦਾ ਹੈ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi ਤੇ ਮੇਰੇ ਨਾਲ ਨੇ ਮਾਡਰਨ ਲੋਕਾਂ ਦੇ ਦੇਸੀ vaid ਡਾਕਟਰ ਵਿਵੇਕ ਆਹੂਜਾ ਸਾਹਿਬ। ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਾਂਗੇ ਕਿ ਕਿਵੇਂ ਇਸ ਬਗੈਰ ਬੀਜ ਤੋਂ ਪੈਦਾ ਹੋਣ ਵਾਲੇ ਜੜੀ ਬੂਟੀ ਦੇ ਨਾਲ ਅਸੀਂ ਜਿਹੜਾ ਸਾਡੇ ਦਰਦ ਨੇ, ਚਾਹੇ ਗੋਡਿਆਂ ਦੇ ਹੋਣ, ਮੋਢਿਆਂ ਦੇ ਹੋਣ, ਪਿੱਠ ਦਰਦ ਹੋਣ, ਕਿਤੇ ਵੀ ਸਰੀਰ ਦੇ ਵਿੱਚ ਦਰਦ ਹੁੰਦਾ ਹੋਵੇ, ਉਹ ਇਹ ਪੱਤੇ ਦੂਰ ਕਰ ਸਕਦੇ ਨੇ। ਤੇ ਇਸ ਦੀ ਧਾਰਮਿਕ ਮਹੱਤਤਾ ਵੀ ਬਹੁਤ ਹੈ। ਪਵਿੱਤਰ ਬੂਟੀ ਹੈਗੀ ਹੈ, ਪਵਿੱਤਰ ਪੌਦਾ ਹੈ, ਇਸ ਨੂੰ ਮੰਨਿਆ ਜਾਂਦਾ ਹੈ। vaid ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫੇਰ haqeeqat TV Punjabi ਤੇ।
ਫਰੂਕੀ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਛਾ, ਸਭ ਤੋਂ ਪਹਿਲਾਂ ਡਾਕਟਰ ਸਾਹਿਬ ਮੇਰਾ ਸਵਾਲ ਇਹ ਹੈ, ਇਹ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਤੁਸੀਂ ਕਿੱਥੋਂ ਕੱਢ ਕੇ ਲੈ ਕੇ ਆਣੇ ਹੋ? ਇਹ ਸਾਰੇ ਕਾਲੀ ਡੈਰੀ ਵਾਲੇ ਨੁਸਖੇ ਨੇ?
ਦੇਖੋ, ਕਾਲੀ ਡਾਇਰੀ ਜਿਹੜਾ ਕੁਝ ਲਿਖਿਆ ਹੈ ਨਾ, ਉਹ ਸਾਡੇ ਗ੍ਰੰਥਾਂ 'ਚ ਲਿਖਿਆ, ਮੈਂ ਆਪ ਤੇ ਕੁਝ ਨਹੀਂ ਲਿਖ ਰਿਹਾ।
ਠੀਕ ਹੈ।
ਜਾਂ ਸਾਡੇ ਜਿਹੜੇ ਮੰਨੇ ਹੋਏ vaid ਹੈ, ਪੁਰਾਣੇ vaid ਜਿਹੜੇ ਸੌ ਸੌ ਦੋ ਸੌ ਦੋ ਸੌ ਸਾਲ ਤੋਂ ਪ੍ਰੈਕਟਿਸ ਕਰ ਰਹੇ ਹੈ, ਉਹ ਆਪਣੀ ਗੁਰੂ ਸ਼ਿਸ਼ਿਆ ਪਰੰਪਰਾ ਦੇ ਵਿੱਚ ਆਪਣੇ ਸ਼ਿਸ਼ਿਆਂ ਨੂੰ ਦੱਸ ਗਏ, ਅੱਗੇ ਉਹ ਆਪਣੇ ਸ਼ਿਸ਼ਿਆਂ ਨੂੰ ਦੱਸ ਗਏ, ਉਹ ਚਲਦੇ ਚਲਦੇ ਸਾਡੇ ਕੋਲ ਆ ਗਈ।
ਠੀਕ ਹੈ।
ਜਾਂ ਵਾਗਭਟ ਸੰਹਿਤਾ, ਚਰਕ ਸੰਹਿਤਾ, ਸੁਸ਼ਰੁਤ ਸੰਹਿਤਾ, ਸ਼ਾਡੰਗਧਰ ਸੰਹਿਤਾ, ਇਹ ਐਸੀ ਕਿਤਾਬਾਂ ਹੈਗੀਆਂ ਜਿਹੜੀ ਆਯੁਰਵੇਦ ਦੀ ਕਿਤਾਬਾਂ, ਉਹਨਾਂ 'ਚ ਇਹ ਨੁਸਖੇ ਲਿਖੇ ਹੋਏ ਹੈ।
ਠੀਕ ਹੈ।
ਉਹੀ ਬਸ ਮੈਂ ਸਿੰਪਲ ਸੌਖੇ ਸ਼ਬਦਾਂ 'ਚ ਤੁਹਾਨੂੰ ਦੱਸ ਦਿੰਨਾ, ਤੇ ਉਹ ਕਾਰਗਰ ਹੈ ਕਿਉਂਕਿ ਉਹ ਲਿਖੇ ਐਸੇ ਹਿਸਾਬ ਨਾਲ ਹੋਏ ਹੈ ਤੇ ਉਹ ਰਿਜ਼ਲਟ ਦਿੰਦੇ ਹੈ, ਤੇ ਉਹਦੇ ਕਰਕੇ ਹੀ ਲੋਕੀ ਫੋਨ ਕਰਕੇ ਸਾਨੂੰ ਕਹਿੰਦੇ ਹੈ ਵੀ ਕਾਰਗਰ ਨੁਸਖਾ ਹੈ ਜੀ ਤੁਹਾਡਾ, ਕਾਲੀ ਡੈਰੀ ਵਾਲਾ ਨੁਸਖਾ ਬੜਾ ਕਾਰਗਰ ਹੈ।
ਹੂੰ ਹੂੰ ਠੀਕ ਹੈ
ਪਰ ਉਹ ਕਾਲੀ ਡੈਰੀ ਨਹੀਂ, ਉਹ ਸਾਡੇ ਗ੍ਰੰਥ ਹੈ ਜਿਨ੍ਹਾਂ 'ਚ ਇਹ ਚੀਜ਼ਾਂ ਲਿਖੀਆਂ ਹੋਈਆਂ।
ਜੀ ਜੀ ਜੀ। ਅੱਛਾ, ਇਹ ਕਿਸ ਚੀਜ਼ ਦਾ ਪੌਦਾ ਹੈ? ਤੁਸੀਂ ਕਹਿ ਰਹੇ ਹੋ ਵੀ ਇਹਨੂੰ ਕਿਸੇ ਬੀਜ ਦੀ ਜ਼ਰੂਰਤ ਨਹੀਂ ਹੈ, ਬਗੈਰ ਬੀਜ ਤੋਂ ਪੈਦਾ ਹੋ ਜਾਂਦਾ ਧਰਤੀ ਦੀ ਵੱਖੀ ਪਾੜ ਕੇ।
ਦੇਖੋ, ਬੀਜ ਦੀ ਤੇ ਲੋੜ ਹੈ, ਪਰ ਨੇਚਰ ਨੇ ਇਹਦਾ ਬੀਜ ਧਰਤੀ 'ਚ ਹੀ ਪਾਇਆ ਹੋਇਆ, ਬੀਜ ਹੀ ਹੈ ਇਹਦਾ ਧਤੂਰੇ ਦਾ।
ਹੂੰ ਅੱਛਾ, ਠੀਕ ਹੈ।
ਇਹ ਧਤੂਰਾ ਹੈ, ਇਹ ਧਤੂਰੇ ਦਾ ਪੌਦਾ ਹੈ।
ਅੱਛਾ, ਇਹ ਧਤੂਰਾ ਹੈ। ਓਕੇ
ਜਿਵੇਂ ਹੀ ਬਾਰਿਸ਼ਾਂ ਦਾ ਮੌਸਮ ਆਉਂਦਾ ਹੈ, ਜੋੜਾਂ ਦੇ ਦਰਦ ਵੱਧ ਜਾਂਦੇ ਹੈ, ਬੁਖਾਰ ਹੋਣਾ ਸ਼ੁਰੂ ਹੋ ਜਾਂਦਾ ਹੈ, ਮੱਛਰ ਆ ਜਾਂਦਾ, ਬੱਚੇ ਬੱਚੇ ਨੂੰ ਬੁਖਾਰ ਹੈ, ਤੇ ਨੇਚਰ ਨੇ ਉਹੀ ਚੀਜ਼ਾਂ ਉਗਾਉਣੀਆਂ ਸ਼ੁਰੂ ਕਰ ਦੇਣੀਆਂ।
ਜੀ, ਬਿਲਕੁਲ ਵੱਧਦੇ ਨੇ ਜੀ, ਬਿਲਕੁਲ ਹੋ ਜਾਂਦਾ ਜੀ, ਬੱਚੇ ਬੱਚੇ ਨੂੰ ਬੁਖਾਰ ਹੈ ਜੀ।
ਇਸ ਟਾਈਮ ਧਤੂਰਾ ਬਹੁਤ ਉਗ ਰਿਹਾ ਹੋਏਗਾ, ਜੋੜਾਂ ਦੇ ਦਰਦ ਵਾਸਤੇ ਕੰਮ ਆਉਂਦਾ।
ਹਾਂਜੀ ਹਾਂਜੀ
ਗਿਲੋਏ ਬਹੁਤ ਉਗ ਰਹੀ ਹੈ ਕਿਉਂਕਿ ਡੇਂਗੂ ਆਉਣ ਵਾਲਾ ਹੈ, ਤੇ ਰੱਬ ਪਹਿਲੇ ਹੀ ਗਿਲੋਏ ਉਗਾਉਣੀ ਸ਼ੁਰੂ ਕਰ ਦਿੰਦਾ ਵੀ ਗਿਲੋਏ ਦੇ ਪਾਣੀ ਪੀਓ, ਡੇਂਗੂ ਤੋਂ ਬਚੋ।
ਹਾਂਜੀ, ਠੀਕ ਹੈ।
ਐਵੇਂ ਹੀ ਧਤੂਰਾ ਉਗਾਉਣਾ ਸ਼ੁਰੂ ਕਰਤਾ। ਜਿਹੜੀ ਚੀਜ਼ ਇਸ ਟਾਈਮ ਉੱਗ ਰਹੀ ਹੈ, ਉਹ ਕੋਈ ਨਾ ਕੋਈ ਬਿਮਾਰੀ ਜਿਹੜੀ ਹੁਣ ਆਉਣ ਵਾਲੀ ਹੈ ਉਹਦੇ ਵਾਸਤੇ ਉੱਗ ਰਹੀ ਹੈ।
ਹਾਂਜੀ,
ਹੁਣ ਧਤੂਰਾ ਬਹੁਤ ਚੰਗਾ ਹੈਗਾ ਜਿਹੜੇ ਲੋਕਾਂ ਨੂੰ ਕਿਤੇ ਵੀ ਦਰਦ ਹੈਗੀ, ਗੋਡੇ ਮੋਢੇ 'ਚ ਕਿਤੇ ਵੀ ਦਰਦ ਹੈ, ਜੇ ਇਹਦਾ ਤੇਲ ਬਣਾ ਕੇ ਤੇਲ ਬਣਾ ਕੱਢਾਂਗੇ, ਹੁਣੇ ਬਣਾਵਾਂਗੇ ਇਹਦਾ ਤੇਲ, ਤੁਹਾਡੇ ਅੱਗੇ ਹੀ ਬਣਾਵਾਂਗੇ।
ਤੇਲ ਬਣਾ ਕੇ, ਇਹਦਾ ਤੇਲ ਕਿਵੇਂ ਕੱਢਾਂਗੇ ਜੀ ਅਸੀਂ? ਜੀ
ਜੇ ਇਹਦਾ ਤੇਲ ਤੁਸੀਂ ਗੋਡਿਆਂ ਦੇ ਉੱਤੇ ਲਾ ਕੇ ਤੇ ਇਸ ਪੱਤੇ ਨੂੰ ਗੋਡਿਆਂ ਦੇ ਉੱਤੇ ਬੰਨ੍ਹ ਲਿਆ,
ਹੂੰ ਠੀਕ ਹੈ।
ਗੋਡੇ ਬਦਲਾਉਣ ਵਾਲੇ ਮਰੀਜ਼ ਵੀ ਇਹ ਕਹਿ ਦੇਣਗੇ ਵੀ ਸਾਡਾ ਗੋਡਾ ਠੀਕ ਹੋ ਗਿਆ ਜੀ, ਸਾਨੂੰ ਅਜੇ ਬਦਲਵਾਉਣ ਦੀ ਲੋੜ ਨਹੀਂ ਹੈ, ਜਿਨ੍ਹਾਂ ਨੂੰ ਆਪਰੇਸ਼ਨ ਕਹਿ ਦਿੱਤਾ।
ਮਤਲਬ ਜਿਨ੍ਹਾਂ ਨੂੰ ਆਪਰੇਸ਼ਨ ਕਹਤੇ ਜੀ।
ਬਿਲਕੁਲ ਸੌਖਾ ਨੁਸਖਾ ਹੈ, ਮੈਂ ਅੱਗੇ ਦੱਸਾਂਗਾ ਤੁਹਾਨੂੰ।
ਠੀਕ ਹੈ।
ਪਰ ਗੋਡੇ ਦੇ ਮਰੀਜ਼ ਇੱਕ ਗੱਲ ਦਾ ਧਿਆਨ ਰੱਖਣ ਹਮੇਸ਼ਾ ਹੀ, ਜੇ ਕਿਸੇ ਮਰੀਜ਼ ਨੂੰ ਕਮਰ ਦਰਦ ਸ਼ੁਰੂ ਹੋ ਗਈ ਹੈ, ਤੇ ਉਹ ਇਹ ਸੋਚ ਲੇ ਕਿ ਆਉਣ ਵਾਲੇ ਦਸ ਸਾਲਾਂ 'ਚ ਉਹਦਾ ਗੋਡਾ ਖਤਮ ਹੋ ਜਾਏਗਾ।
ਹੂੰ ਠੀਕ ਹੈ।
ਕਮਰ ਦਰਦ ਤੋਂ ਚੀਜ਼ਾਂ ਸ਼ੁਰੂ ਹੁੰਦੀਆਂ।
ਇਹ ਕੀ ਗੱਲ ਹੋਈ ਜੀ?
ਹਾਂ,
ਨਹੀਂ, ਉਹ ਕਿਵੇਂ ਜੀ ਡਾਕਟਰ ਸਾਹਿਬ?
ਮੈਂ ਉਹੀ ਦੱਸਣ ਲੱਗਾ ਜੀ। ਕਮਰ ਦਰਦ ਹੋਏਗੀ, ਇੱਕ ਪਾਸੇ ਕਮਰ ਦਰਦ ਹੁੰਦੀ ਹੈ, ਸ਼ੈਟਿਕਾ ਹੁੰਦੀ ਹੈ, ਪੈਰ ਵਿੱਚ ਦਰਦ ਜਾਂਦੀ ਹੈ, ਸੱਜੇ ਪਾਸੇ ਦਰਦ ਜਾਣ ਲੱਗੀ ਪੈਰ ਵਿੱਚ।
ਜੀ, ਪੂੜੇ ਪੂੜੇ ਤੋਂ ਸ਼ੁਰੂ ਹੋ ਜਾਂਦੀ ਹੈ।
ਹਾਂ, ਸੱਜੇ ਪਾਸੇ ਦਰਦ ਗਈ ਪੈਰ ਦੇ, ਬੰਦਾ ਕੀ ਕਰੇਗਾ?
ਠੀਕ ਹੈ।
ਉਹ ਸੱਜੇ ਪਾਸੇ ਨੂੰ ਆਰਾਮ ਦੇਣ ਵਾਸਤੇ ਖੱਬੇ ਗੋਡੇ ਤੇ ਜ਼ੋਰ ਦੇ ਕੇ ਤੁਰਨ ਲੱਗ ਜਾਏਗਾ। ਸਭ ਤੋਂ ਪਹਿਲੇ ਤੇ ਖੱਬਾ ਗੋਡਾ ਖਤਮ ਹੋ ਜਾਏਗਾ। ਜਿਹੜਾ ਉਹ ਸੱਤਰ ਕਿਲੋ ਵਜਨ ਹੈ ਸਰੀਰ ਦਾ, ਉਹ ਪੈਣਾ ਚਾਹੀਦਾ ਦੋਵੇਂ ਗੋਡਿਆਂ ਦੇ ਉੱਤੇ, ਉਹ ਇੱਕ ਗੋਡੇ ਤੇ ਪੈਣ ਲੱਗ ਜਾਏਗਾ।
ਹੂੰ
ਪੈਂਤੀ ਪੈਂਤੀ ਪੈਣਾ ਚਾਹੀਦਾ ਸੀ, ਉਹ ਸੱਤਰ ਪੈਣ ਲੱਗ ਗਿਆ, ਇੱਕ ਪਾਸੇ ਦਾ ਗੋਡਾ ਖਤਮ।
ਹਾਂਜੀ, ਠੀਕ ਹੈ। ਫਿਰ ਉਹ ਹੂੰ
ਜਿਵੇਂ ਹੀ ਉੱਧਰ ਦਰਦ ਹੋਏਗੀ, ਉਹ ਬੰਦਾ ਦੂਜੇ ਪਾਸੇ ਜ਼ੋਰ ਦੇਗਾ, ਫਿਰ ਦੂਜਾ ਗੋਡਾ ਖਤਮ।
ਠੀਕ ਹੈ।
ਫਿਰ ਮਾਤਾ ਭੈਣਾਂ ਸਾਡੇ ਕੋਲ ਆਉਂਦੀਆਂ, ਕਹਿੰਦੀਆਂ ਪੁੱਤਰ ਮੈਨੂੰ ਨਾ ਮੇਰਾ ਗੋਡਾ ਖਤਮ ਹੋ ਗਿਆ, ਇਹ ਗੋਡਾ ਖਤਮ ਹੋ ਗਿਆ, ਫਿਰ ਇਹ ਹੋ ਗਿਆ।
ਹੂੰ
ਅਸੀਂ ਉਹਨੂੰ ਪੁੱਛਨੇ ਆ ਵੀ ਕਮਰ 'ਚ ਦਰਦ ਹੈ? ਕਹਿੰਦੀ ਨਹੀਂ, ਕੋਈ ਕਮਰ 'ਚ ਦਰਦ ਨਹੀਂ। ਜਦੋਂ ਅਸੀਂ ਡਿਟੇਲ 'ਚ ਜਾਂਦੇ ਹਾਂ, ਫਿਰ ਪਤਾ ਲੱਗਾ ਹਾਂ ਮੈਨੂੰ ਪੰਜ ਸਾਲ ਪਹਿਲੇ ਦਰਦ ਹੋਈ ਸੀ ਕਮਰ 'ਚ, ਉਹ ਦਰਦ ਤੇ ਹੁਣ ਠੀਕ ਹੋ ਗਈ, ਗੋਡੇ ਮੇਰੇ ਖਤਮ ਹੋ ਗਏ। ਉਹ ਗੋਡੇ ਉੱਥੋਂ ਹੀ ਖਤਮ ਹੁੰਦੇ ਆ। ਇਸ ਕਰਕੇ ਕਮਰ ਦਰਦ ਨੂੰ ਇਗਨੋਰ ਨਹੀਂ ਕਰਨਾ। ਜਿੱਦਾਂ ਹੀ ਕਮਰ ਦਰਦ ਹੁੰਦੀ ਹੈ, ਤੁਹਾਡੇ ਨੇੜੇ ਜੜੀ ਬੂਟੀ ਲੱਗੀ ਹੋਈ ਹੈ, ਮੈਂ ਕਈ ਵਾਰੀ ਦੱਸਣਾ ਹੁੰਦਾ, ਇਹ ਵੀਡੀਓ ਨੋਟ ਕਰ ਲਓ, ਉਹਨਾਂ ਨਾਲ ਸ਼ੇਅਰ ਕਰਨੀ ਹੈ ਜਿਨ੍ਹਾਂ ਨੂੰ ਕਮਰ ਦਰਦ ਹੈਗੀ। ਹਾਰ ਸ਼ਿੰਗਾਰ ਪਾਰੀਜਾਤ ਇੱਕ ਪੌਦਾ ਹੁੰਦਾ ਹੈ, ਉਹਦੀ ਛਾਲ ਤੇ ਪੱਤੇ ਲੈ ਕੇ ਪਾਣੀ 'ਚ ਭਿਗੋ ਦਿਓ, ਪੰਜ ਸੌ ਐਮ ਐਲ ਪਾਣੀ 'ਚ ਭਿਗੋ ਲਓ, ਉਹਨੂੰ ਚੰਗੀ ਤਰ੍ਹਾਂ ਉਬਾਲ ਲਓ। ਸਵੇਰੇ ਜਦੋਂ ਪਾਣੀ ਇੱਕ ਸੌ ਪੱਚੀ ਐਮ ਐਲ ਰਹਿ ਜੇ, ਉਹਨੂੰ ਛਾਣ ਕੇ ਇੱਕ ਵਾਰੀ ਪੀ ਲਓ। ਕੋਈ ਹਫਤਾ ਦਸ ਦਿਨ ਨਹੀਂ ਪੀਣਾ, ਮਹੀਨਾ ਸਵਾ ਮਹੀਨਾ ਪੀਣਾ ਹੈ ਤੇ ਫਿਰ ਮੇਰੀ ਵੀਡੀਓ ਦੇ ਉੱਤੇ ਕਮੈਂਟ ਕਰਨਾ ਵੀ ਕਿੰਨਾ ਤੁਹਾਨੂੰ ਆਰਾਮ ਆਇਆ। ਬਹੁਤ ਹੀ ਰਾਮਬਾਣ ਨੁਸਖਾ ਹੈ ਜਿਨ੍ਹਾਂ ਨੂੰ ਗੋਡੇ ਮੋਢੇ ਤੇ ਕਮਰ 'ਚ ਦਰਦ ਹੈ,
ਠੀਕ ਹੈ।
ਅਜਮਾਇਆ ਹੋਇਆ ਨੁਸਖਾ ਹੈ ਤੇ ਸੈਂਕੜੋਂ ਮਰੀਜ਼ ਇਹਦੇ ਨਾਲ ਠੀਕ ਹੋ ਗਏ, ਉਹਨੂੰ ਦਵਾਈ ਲੈਣ ਦੀ ਵੀ ਲੋੜ ਨਹੀਂ।
ਕੀ ਬਾਤ ਹੈ। ਮਤਲਬ ਇਹ ਤੁਸੀਂ ਵੀਡੀਓ 'ਚ ਬੋਨਸ ਪਹਿਲਾਂ ਹੀ ਦਿੱਤਾ ਸਾਨੂੰ।
ਪਹਿਲਾਂ ਹੀ ਬੋਨਸ ਦੇਤਾ। ਇਹ ਤੇ ਜਿਹੜੀ ਚੀਜ਼ ਮੈਂ ਦੱਸਾਂਗਾ ਨਾ, ਜਿਹੜਾ ਤੇਲ ਦੱਸਣਾ ਹੈ ਮੈਂ, ਇਹ ਤੇ ਕਿਆ ਹੀ ਬਾਤ ਹੈ।
ਜੀ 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 ਜੀ
ਇੱਕ ਦਿਨ ਤੁਸੀਂ ਪੱਤਾ ਬੰਨ ਲਿਆ,
ਜੀ,
ਦਰਦ ਛੂ ਮੰਤਰ, ਧਤੂਰਾ ਛੂ ਮੰਤਰ ਕਰ ਦਿੰਦਾ ਦਰਦ ਨੂੰ।
ਕੀ ਕੀ ਬਾਤ। ਅੱਛਾ, ਤੁਸੀਂ ਕਹਿ ਰਹੇ ਸੀ ਵੀ ਬੜਾ ਪਵਿੱਤਰ ਵੀ ਹੈ ਇਹ।
ਦੇਖੋ ਇਹ ਪਵਿੱਤਰ ਹੈ। ਨਵਰਾਤਰਿਆਂ ਇਹਦਾ ਮਹਾਸ਼ਿਵਰਾਤਰੀ ਦਾ ਟਾਈਮ ਚੱਲ ਰਿਹਾ।
ਹਾਂਜੀ,
ਸ਼ਿਵਰਾਤਰੀ 'ਚ ਜਿਹੜੇ ਚੀਜ਼ ਸ਼ੰਕਰ ਭਗਵਾਨ ਦੇ ਉੱਤੇ ਚੜ੍ਹਦੀ ਹੈ, ਉਹਦੇ ਚੋਂ ਇੱਕ ਧਤੂਰਾ ਵੀ ਹੈ।
ਕਿ
ਧਤੂਰਾ ਸ਼ੰਕਰ ਭਗਵਾਨ ਨੂੰ ਚੜਾਉਂਦੇ ਆ ਪੂਜਾ ਪਾਠ ਵਾਸਤੇ, ਬੇਲ ਪੱਤਰ ਚੜਾਉਂਦੇ ਆ ਪੂਜਾ ਪਾਠ।
ਜੀ ਜੀ ਜੀ
ਹੁਣ ਬੇਲ ਪੱਤਰ ਦੀ ਗੱਲ ਆ ਗਈ, ਕਿਸੇ ਨੂੰ ਵੀ ਸ਼ੂਗਰ ਹੈ ਉਹਨੂੰ ਇਹ ਵੀਡੀਓ ਸ਼ੇਅਰ ਕਰ ਦਿਓ।
ਠੀਕ ਹੈ।
ਸ਼ੂਗਰ ਦਾ ਮਰੀਜ਼ ਅਗਰ ਚਾਰ ਪੱਤੇ ਬੇਲ ਪੱਤਰ ਦੇ ਰੋਜ਼ ਖਾਣੇ ਸ਼ੁਰੂ ਕਰਤੇ, ਪੱਤੇ,
ਪੱਤੇ, ਬੇਲ ਪੱਥਰ ਨਹੀਂ, ਸਿਰਫ ਪੱਤੇ।
ਉਹ ਪੱਤਾ ਪੱਤਾ ਇੱਕ ਹੁੰਦੀ ਹੈ ਬੇਲਗਿਰੀ, ਬੇਲਗਿਰੀ ਬੇਲਗਿਰੀ ਕੰਮ ਕਰਦੀ ਹੈ।
ਠੀਕ ਹੈ। ਹਾਂਜੀ,
ਹੁਣ ਤੁਸੀਂ ਅੱਗੇ ਅੱਗੇ ਪੁੱਛੀ ਜਾਂਦੇ ਹੋ, ਫਿਰ ਮੈਂ ਡਾਈਵਰਟ ਹੋ ਜਾਂਦਾ ਗੱਲ ਤੋਂ।
ਸਾਡੇ ਤਾਂ ਨੁਸਖੇ ਲੈਣੇ ਹੁੰਦੇ ਨੇ, ਸਾਡੇ ਨੁਸਖੇ ਲੈਣੇ ਹੁੰਦੇ ਨੇ ਡਾਕਟਰ ਸਾਹਿਬ।
ਇੱਕ ਬੇਲ ਪੱਤਰ ਹੁੰਦਾ ਤਿੰਨ ਪੱਤਿਆਂ ਦਾ, ਬੇਲ ਪੱਤਰ ਕੰਮ ਕਰਦਾ ਹੈ ਸ਼ੂਗਰ ਦੇ ਉੱਤੇ।
ਕਿਸੇ ਨੂੰ ਸ਼ੂਗਰ ਹੈਗੀ, ਚਾਰ ਤੋਂ ਪੰਜ ਪੱਤੇ ਰੋਜ਼ ਖਾਣ ਲੱਗ ਜੇ। ਵੀਡੀਓ ਸ਼ੇਅਰ ਕਰਨੀ ਹੈ ਜਿਨ੍ਹਾਂ ਨੂੰ ਸ਼ੂਗਰ ਹੈ।
ਠੀਕ ਹੈ।
ਚਾਰ ਤੋਂ ਪੰਜ ਪੱਤੇ ਬੇਲ ਪੱਤਰ ਦੇ ਖਾਣ ਲੱਗ ਜਾਓ, ਸ਼ੂਗਰ ਲੈਵਲ ਘਟਣੇ ਸ਼ੁਰੂ ਹੋ ਜਾਣਗੇ। ਇਨਸੂਲਿਨ ਜਿੰਨੀ ਲਗਾਉਂਦੇ ਹੋ, ਉਹ ਘਟਣੀ ਸ਼ੁਰੂ ਹੋ ਜਾਏਗੀ। ਪਰ ਕੂਲਾ ਪੱਤਾ ਹੋਵੇ, ਬਹੁਤ ਹਾਰਡ ਪੱਤਾ ਨਾ ਹੋਵੇ। ਹਾਂ, ਕਰੁੰਬਲ ਤਾਜੇ ਤਾਜੇ ਉਹ ਲੈਣੇ ਹੈ, ਤੁਹਾਡਾ ਕਾਬੂ ਕਰ ਦੇਗਾ। ਹੁਣ ਤੁਸੀਂ ਬੇਲਗਿਰੀ ਛੇੜ ਲਈ। ਬੇਲਗਿਰੀ ਜਿਹੜੀ ਹੈ ਪੀਲੇ ਰੰਗ ਦੀ ਹੋ ਜਾਂਦੀ ਹੈ, ਉਹਨੂੰ ਸੁਕਾ ਲਓ, ਉਹਦਾ ਪਾਊਡਰ ਬਣਾ ਲਓ। ਜਿਹਨੂੰ ਆਈਬੀਐਸ ਦੀ ਪ੍ਰੋਬਲਮ ਹੈ, ਇਰੀਟੇਬਲ ਬਾਵਲ ਸਿੰਡਰੋਮ, ਗ੍ਰਹਿਣੀ ਕਹਿੰਦੇ ਆ, ਕੁਝ ਖਾ ਲਿਆ ਲੈਟਰਿੰਗ ਆ ਗਈ ਹੈ, ਵੀਡੀਓ ਸ਼ੇਅਰ ਕਰਨੀ ਹੈ। ਜਿਹਨੂੰ ਕੁਝ ਖਾਂਦੇ ਹੀ ਲੈਟਰਿੰਗ ਆ ਜਾਂਦੀ ਹੈ, ਸਵੇਰੇ ਉੱਠ ਕੇ ਇੱਕ ਵਾਰੀ ਫਰੈਸ਼ ਹੁੰਦਾ, ਫਿਰ ਨਾਸ਼ਤਾ ਕਰਦਾ, ਫਿਰ ਫਰੈਸ਼ ਹੁੰਦਾ, ਦੁਪਹਿਰੇ ਫਿਰ ਫਰੈਸ਼ ਹੁੰਦਾ, ਰਾਤ ਨੂੰ ਫਿਰ ਫਰੈਸ਼ ਹੁੰਦਾ, ਟਾਇਲਟ ਜਾਣਾ ਪੈਂਦਾ, ਉਹਨੂੰ ਬੇਲਗਿਰੀ ਦਾ ਪਾਊਡਰ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਦੇਣ ਲੱਗ ਜਾਓ। ਉਹਦੀ ਗ੍ਰਹਿਣੀ, ਸੰਗ੍ਰਹਿਣੀ, ਅਤੀਸਾਰ, ਇਹ ਪ੍ਰੋਬਲਮ ਠੀਕ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹ ਤੇ ਬੇਲ ਹੈ।
ਜੀ ਜੀ।
ਧਤੂਰਾ ਸ਼ੰਕਰ ਭਗਵਾਨ ਦੇ ਉੱਤੇ ਚੜ੍ਹਦਾ ਹੈ। ਇਹਨੂੰ ਅਸੀਂ ਪੇਨ ਕਿਲਰ ਦੀ ਤਰ੍ਹਾਂ ਯੂਜ਼ ਕਰਨੇ ਆ। ਇਹਦਾ ਜਿਹੜਾ ਰਸ ਹੈ ਨਾ, ਉਹ ਪੇਨ ਨੂੰ ਖਤਮ ਕਰ ਦਿੰਦਾ ਹੈ। ਹਾਂ,
ਮਤਲਬ ਪੇਨ ਕਿਲਰ ਖਾਣ ਦੀ ਜ਼ਰੂਰਤ ਨਹੀਂ, ਪੱਤਾ ਬੰਨਣ ਦੀ ਲੋੜ ਹੈ।
ਪੱਤਾ ਬੰਨਣ ਦੀ ਲੋੜ ਹੈ ਪੈ ਗੋਡੇ ਦੇ ਉੱਤੇ। ਇੱਕ ਦਿਨ ਪੱਤਾ ਬੰਨੋ ਗੋਡੇ ਦੇ।
ਚੂਸ ਲੂ ਅੱਜ ਦਰਦ, ਚੂਸ ਲੂ ਅੰਦਰੋਂ।
ਮੈਂ ਕਹਿੰਦਾ ਜੀ ਜਿਵੇਂ ਸਾਰਾ ਹੀ ਸਪੰਜ ਵਾਂਗੂ, ਜਿਵੇਂ ਪਾਣੀ ਡਿੱਗਿਆ, ਸਪੰਜ ਰੱਖੀ ਤੇ ਉਹਨੇ ਸੱਕ ਕਰ ਲੈਣਾ ਸਾਰੀ ਚੀਜ਼ ਨੂੰ, ਐਵੇਂ ਹੀ ਧਤੂਰਾ ਚੂਸ ਲੈਂਦਾ ਹੈ। ਔਰ ਕਿੰਨੀ ਦੇਰ ਵਿੱਚ? ਅੱਜ ਤੁਸੀਂ ਵੀਡੀਓ ਦੇਖੀ ਹੈ, ਸ਼ਾਮ ਨੂੰ ਤੁਸੀਂ ਲਾਇਆ ਤੇ ਸਵੇਰੇ ਇਹਦੇ ਉੱਤੇ ਕਮੈਂਟ ਕਰਨਾ ਜੀ ਕਿੰਨੇ ਦਰਦ ਚ ਆਰਾਮ ਆਇਆ।
ਠੀਕ ਹੈ, ਕੀ ਬਾਤ,
ਇੰਨੀ ਹੀ ਦੇਰ। ਪਰ ਬਣਾਉਣ ਦਾ ਤਰੀਕਾ ਠੀਕ ਹੋਣਾ ਚਾਹੀਦਾ ਹੈ, ਠੀਕ ਢੰਗ ਨਾਲ ਬਣਿਆ ਹੋਵੇ ਜੀ।
ਅੱਛਾ, ਤਰੀਕਾ ਕੀ ਹੈ ਜੀ?
ਦੇਖੋ, ਅਸੀਂ ਤੇ ਤਿੰਨ ਚਾਰ ਚੀਜ਼ਾਂ ਪਾਉਂਦੇ ਆ, ਪਰ ਰਿਜ਼ਲਟ ਧਤੂਰੇ ਦਾ ਹੀ ਪੂਰਾ ਹੈ।
ਨਹੀਂ, ਤਿੰਨ ਚਾਰ ਚੀਜ਼ਾਂ ਮਤਲਬ ਜੀ?
ਜਿਵੇਂ ਅਸੀਂ ਨਿੰਮ ਪਾਉਂਦੇ ਆ।
ਤੁਸੀਂ ਫਾਰਮੂਲਾ ਬਣਾਇਆ ਹੋਇਆ ਆਲਰੇਡੀ, ਉਹ ਕਿਹੜਾ ਜੀ?
ਉਹ ਫਾਰਮੂਲਾ ਅਸੀਂ ਬਣਾਉਂਦੇ ਆ, ਸਰੋਂ ਦਾ ਤੇਲ ਨਾਲ ਬਣਦਾ ਹੈ, ਤਿਲ ਦੇ ਤੇਲ ਨਾਲ ਬਣਦਾ ਹੈ, ਅਲੱਗ-ਅਲੱਗ ਦੋ ਤਿੰਨ ਫਾਰਮੂਲੇ ਹੈਗੇ। ਉਹ ਮਰੀਜ਼ ਦੀ ਪ੍ਰਕਿਰਤੀ ਦੇਖ ਕੇ, ਵਾਤ ਹੈ, ਪਿੱਤ ਹੈ, ਕਫ ਹੈ, ਫੋਨ ਤੇ ਗੱਲ ਕਰਕੇ ਉਹ ਦੱਸ ਦਿੰਦਾ, ਫਿਰ ਉਸ ਹਿਸਾਬ ਨਾਲ ਉਹਨੂੰ ਤੇਲ ਚਲਾ ਜਾਂਦਾ ਹੈ। ਜਿਹੜਾ ਘਰ ਤੁਸੀਂ ਨੁਸਖਾ ਬਣਾਉਣਾ ਹੈ, ਉਹਦੇ 'ਚ ਸਿਰਫ ਤੁਸੀਂ ਧਤੂਰਾ ਯੂਜ਼ ਕਰ ਸਕਦੇ।
ਆਪਣੇ ਲਈ ਨੁਸਖਾ ਦੱਸ ਦਿਓ, ਜਿਹੜਾ ਲੋਕ ਘਰ ਬਣਾ ਲੈਣੇ ਵੀ ਅਸੀਂ ਦੱਸ ਦਿਆਂਗੇ।
ਉਹ ਫਿਰ ਮੰਗਾਉਂਦੇ ਆ ਜੀ, ਜ਼ਿਆਦਾ ਮੰਗਾ ਲੈਂਦੇ ਆ, ਸਾਡੇ ਕੋਲ ਕੋਟਾ ਨਹੀਂ ਪੂਰਾ ਹੁੰਦਾ। ਘਰੇ ਬਣਾ ਲਓ, ਵਧੀਆ। ਮੇਰੇ ਵਾਲਾ ਦੱਸ ਦਿੰਨਾ ਮੈਂ। ਧਤੂਰਾ, ਨਿੰਮ, ਅਮਰਬੇਲ, ਜੋਤਿਸ਼ਮਤੀ, ਐਰੰਡੀ ਦਾ ਤੇਲ, ਇਹ ਸਾਰੀ ਚੀਜ਼ਾਂ ਤੁਸੀਂ ਲੈ ਲੈਣੀਆਂ। ਦੂਜੇ ਪਾਸੇ ਲੈ ਲੈਣੀ ਹੈ ਮੱਗ, ਸੁਰੰਜਾਂ, ਹਲਦੀ, ਸੁੰਡ।
ਠੀਕ ਹੈ।
ਇਹ ਸਾਰੀ ਚੀਜ਼ਾਂ ਨੂੰ ਭੁੰਨ ਕੇ ਤਿਲ ਦੇ ਤੇਲ ਵਿੱਚ ਪਾ ਕੇ ਚੰਗੀ ਤਰ੍ਹਾਂ ਸਾੜ ਲਓ। ਫਿਰ ਜਿਹੜਾ ਤੇਲ ਤਿਆਰ ਹੁੰਦਾ ਹੈ, ਉਹ ਤੇਲ ਕੰਮ ਕਰਦਾ ਹੈ। ਅਖੀਰ ਵਿੱਚ ਅਸੀਂ ਕਪੂਰ ਨੂੰ ਥੋੜਾ ਜਿਹਾ ਸ਼ੁੱਧ ਕਰਕੇ ਉਹਦੇ 'ਚ ਕਪੂਰ ਮਿਲਾ ਦਿੰਦੇ ਹਾਂ, ਜਿਹੜਾ ਦਰਦ ਨੂੰ ਨਾਲੇ ਇਹਨਾਂ ਦੀ ਤਾਕਤ ਨੂੰ ਵਧਾ ਦਿੰਦਾ ਜੜੀ ਬੂਟੀਆਂ ਦੀ, ਤੇ ਉਹ ਰੈਡੀ ਕਰ ਦਿੰਦਾ। ਉਹ ਅਸੀਂ ਤੇਲ ਤਿਆਰ ਕੀਤਾ ਹੋਇਆ।
ਇਹ ਵਾਲਾ ਤੇਲ ਹੈ।
ਇਹ ਤੇ ਇਹ ਦੇਖੋ ਕਿੰਨੀ ਕਪੂਰ ਦੀ ਖੁਸ਼ਬੂ ਆਏਗੀ ਤੇ ਜੜੀ ਬੂਟੀਆਂ ਦੀ ਖੁਸ਼ਬੂ ਆ ਰਹੀ ਹੈ। ਇਹ ਤੇਲ ਇੱਕ ਵਾਰੀ ਤੁਸੀਂ ਲਾ ਲਓ, ਇਹ ਦੇਖੋ ਬਿਲਕੁਲ ਖੁਸ਼ਬੂ ਆਉਣ ਲੱਗੀ ਨਾ।
ਹਾਂਜੀ, ਸਾਰੇ ਕਮਰੇ 'ਚ ਹੀ ਫੈਲ ਗਿਆ।
ਇਹ ਦੇਖੋ, ਇਹ ਤੇਲ ਜੇ ਤੁਸੀਂ ਗੋਡੇ ਇਹ ਬਸ ਇਹ ਇਹ ਦੇਖੋ ਇੰਨਾ ਕੁ,
ਕਿੰਨਾ ਕੁ ਲਾਉਣਾ ਹੁੰਦਾ ਜੀ ਇਹ ਤੇਲ?
ਇੰਨਾ ਤੇਲ ਜੇ ਤੁਸੀਂ ਲਾ ਲਿਆ, ਬਸ ਤੁਹਾਡਾ ਕੰਮ ਹੋ ਗਿਆ। ਤੇਲ ਲਾ ਕੇ ਹਲਕਾ ਜਿਹਾ ਮਾਲਿਸ਼ ਕਰਨੀ ਹੈ, ਉਸ ਤੋਂ ਬਾਅਦ ਤੁਹਾਡਾ ਕੰਮ ਹੋ ਗਿਆ।
ਅੱਛਾ ਡਾਕਟਰ ਸਾਹਿਬ, ਜਿਹੜੇ ਪੇਨ ਕਿਲਰ ਖਾ ਕੇ ਕੰਮ ਚਲਾ ਰਹੇ ਨੇ?
ਦੇਖੋ, ਪੇਨ ਕਿਲਰ ਖਾ ਕੇ ਜਿਹੜੇ ਕੰਮ ਚਲਾਉਂਦੇ ਆ ਨਾ, ਤੁਸੀਂ ਉਹਦੀ ਸਟੱਡੀ ਪੜੋ। ਪੇਨ ਕਿਲਰ ਜਿੰਨਾ ਵੀ ਹੈ, ਉਹ ਪੇਨ ਦੇ ਰਿਸੀਵਰ ਨੂੰ ਬੰਦ ਕਰ ਦਿੰਦਾ, ਜਿਹੜਾ ਸਿਗਨਲ ਜਾਂਦਾ। ਹੁਣ ਚਾਹ ਦਾ ਕੱਪ ਹੈ, ਚਾਹ ਦੇ ਕੱਪ ਨੂੰ ਤੁਸੀਂ ਹੱਥ ਲਾਉਂਦੇ ਹੋ, ਤੁਹਾਨੂੰ ਜਦੋਂ ਹੀ ਪਤਾ ਲੱਗ ਜਾਂਦਾ ਗਰਮ ਹੈ। ਕਿਉਂ ਪਤਾ ਲੱਗ ਗਿਆ? ਉਹ ਕੋਈ ਚੀਜ਼ ਟਰੈਵਲ ਹੋਈ ਹੈ ਜਿਹਨੇ ਦੱਸਿਆ ਸਿਗਨਲ ਨੇ। ਜੇ ਮੈਂ ਇੱਥੇ ਕੋਈ ਐਸੀ ਚੀਜ਼ ਲਾ ਦਾਂ ਜਿਹੜਾ ਸਿਗਨਲ ਅੱਗੇ ਨਾ ਜਾਣ ਦੇਵੇ, ਤੁਸੀਂ ਫੜੀ ਜਾਓ ਗਰਮ, ਇੱਥੋਂ ਸੜ ਜਾਏਗਾ ਪਰ ਗਰਮ ਦਾ ਸਿਗਨਲ ਨਹੀਂ ਜਾਏਗਾ। ਪੇਨ ਕਿਲਰ ਉਹੀ ਕੰਮ ਕਰਦਾ। ਲਗਾਤਾਰ ਗੋਡੇ ਦਾ ਮਰੀਜ਼ ਪੇਨ ਕਿਲਰ ਖਾ ਰਿਹਾ ਹੋਵੇ, ਉਹਦੀ ਕਿਡਨੀ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ, ਉਹਦਾ ਲੀਵਰ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਹੈ। ਪੇਨ ਕਿਲਰ ਜ਼ਹਿਰ ਹੈ, ਨਹੀਂ ਖਾਣਾ, ਕਿਸੇ ਵੀ ਕੀਮਤ ਤੇ ਨਹੀਂ ਖਾਣਾ। ਆਯੁਰਵੇਦ ਦੇ ਨੁਸਖੇ ਅਪਣਾਓ। ਤੁਹਾਡੀ ਕਿਚਨ ਵਿੱਚ ਪਈ ਹੈ ਹਲਦੀ, ਸੁੰਡ, ਮੱਗ, ਸੁਰੰਜਾ, ਸ਼ਤਾਵਰ, ਅਸ਼ਵਗੰਧਾ, ਛੇ ਚੀਜ਼ਾਂ ਹੈ। ਲਿਖ ਲਓ, ਵੀਡੀਓ ਸੇਵ ਕਰ ਲਓ, ਦੁਬਾਰਾ ਦੱਸ ਦੇਣਾ। ਹਲਦੀ, ਸੁੰਡ, ਅਸ਼ਵਗੰਧਾ, ਸ਼ਤਾਵਰ, ਮੱਗ, ਸੁਰੰਜਾ, ਛੇ ਚੀਜ਼ਾਂ, ਛੇ ਬਰਾਬਰ ਮਾਤਰਾ ਵਿੱਚ ਲੈ ਕੇ ਪਾਊਡਰ ਬਣਾ ਲਓ। ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਲੈਣਾ ਸ਼ੁਰੂ ਕਰ ਦਿਓ। ਕੋਈ ਪੇਨ ਕਿਲਰ ਖਾਣ ਦੀ ਲੋੜ ਨਹੀਂ। ਕਿਸੇ ਵੀ ਗੋਡੇ ਮੋਢੇ ਜੋੜਾਂ 'ਚ ਦਰਦ ਹੈ, ਇਹ ਤੇਲ ਲਾਉਣ ਲੱਗ ਜਾਓ। ਜਿਹੜਾ ਇਹ ਤੇ ਅਸੀਂ ਬਣਾਇਆ ਹੋਇਆ, ਜੇ ਤੁਸੀਂ ਆਪਣੀ ਰਸੋਈ 'ਚ ਬਣਾਉਣਾ ਹੈ, ਉਹ ਮਾਤਾ ਭੈਣਾਂ ਇਸ ਵੀਡੀਓ ਨੂੰ ਸੇਵ ਕਰ ਲੈਣ ਤੇ ਇਹ ਭੇਜ ਦੇਣ ਜਿਨ੍ਹਾਂ ਨੂੰ ਗੋਡੇ ਮੋਢੇ ਦੀ ਦਰਦ ਹੈ ਜਾਂ ਜੋੜ ਬਦਲਣ ਵਾਸਤੇ ਕਹਤਾ।
ਠੀਕ ਹੈ, ਇਹ ਕਿਹੜਾ ਤੇਲ ਹੈ?
ਕੱਲਾ ਸਰੋਂ ਦਾ ਤੇਲ ਲੈਣਾ।
ਅੱਛਾ, ਸਿਰਫ ਸਰੋਂ ਦਾ ਤੇਲ, ਠੀਕ ਹੈ, ਸਾਡੀ ਰਸੋਈ 'ਚ ਹੈਗਾ ਜੀ।
ਸਿਰਫ ਸਾਡੀ ਰਸੋਈ ਵਾਲਾ ਹੀ ਕੰਮ ਕਰਨਾ ਆਪਾਂ, ਪੈਸੇ ਕਮਾਉਣ ਵਾਲਾ ਕੋਈ ਕੰਮ ਨਹੀਂ ਕਰਨਾ। ਆਪਾਂ ਘਰੇਲੂ ਨੁਸਖਾ ਦੇਣ ਵਾਸਤੇ ਇੱਥੇ ਬੈਠੇ ਹਾਂ, ਜਿਹੜੇ ਸ਼ਾਸਤਰਾਂ 'ਚ ਲਿਖੇ ਹੈ ਤੇ ਕਾਰਗਰ ਹੈ, ਜਿਹਦੇ ਨਾਲ ਪੇਸ਼ੈਂਟ ਨੂੰ ਰਿਜ਼ਲਟ ਮਿਲਦਾ। ਸਰੋਂ ਦਾ ਤੇਲ ਲੈਣਾ, ਸਰੋਂ ਦਾ ਤੇਲ ਲੋਹੇ ਦੀ ਕੜਾਈ 'ਚ ਗਰਮ ਕਰ ਲੈਣਾ ਚੰਗੀ ਤਰ੍ਹਾਂ, ਪੂਰਾ ਐਨ ਸੜ ਜੇ ਜਦੋਂ ਚੰਗੀ ਤਰ੍ਹਾਂ।
ਕਾੜ ਲੈਣਾ, ਕਾੜ ਲੈਣਾ ਇਹਨਾਂ ਨੂੰ।
ਉਹਦੇ 'ਚ ਦੋ ਪੱਤੇ ਇਹਦੇ ਪਾ ਦੇਣੇ ਆ ਧਤੂਰੇ ਦੇ। ਇਹਨੂੰ ਸਾਬਤ ਪਾ ਦਿਓ ਜਾਂ ਇਹਦੇ ਐਵੇਂ ਟੁਕੜੇ ਕਰਕੇ ਇਹ ਪੱਤੇ ਵਿੱਚੇ ਪਾ ਦਿਓ। ਸੜੇ ਹੋਏ ਤੇਲ ਵਿੱਚ ਇਹ ਪੱਤੇ ਪਾ ਦੇਣੇ ਆ। ਦੋ ਪੱਤੇ ਇਹਦੇ ਵਿੱਚ ਛੱਡ ਦਿਓ ਸੜੇ ਹੋਏ ਤੇਲ 'ਚ। ਇਹਨੂੰ ਚੰਗੀ ਤਰ੍ਹਾਂ ਉਬਾਲੀ ਜਾਓ। ਜਦੋਂ ਇਹ ਭੂਰੇ ਰੰਗ ਦੇ ਹੋ ਜਾਣ ਪੱਤੇ,
ਠੀਕ ਹੈ,
ਇਹਨਾਂ ਨੂੰ ਕੱਢ ਲਓ ਪੱਤਿਆਂ ਨੂੰ। ਪੱਤਿਆਂ ਨੂੰ ਗੋਡੇ ਦੇ ਉੱਤੇ ਰੱਖ ਕੇ
ਅੱਛਾ,
ਉੱਤੇ ਇੱਕ ਸੁੱਤੀ ਕਪੜਾ, ਜਿਹਦੇ ਨਾਲ ਪਨੀਰ ਨਹੀਂ ਕੱਢਦੇ, ਪਨੀਰ ਵਾਲਾ ਕਪੜਾ ਕਹਿ ਦਿੰਦੇ ਆ, ਮਲਮਲ ਜਾ ਮਲਮਲ ਜਾ, ਉਹ ਕਪੜਾ ਰੱਖ ਕੇ ਉਹਨੂੰ ਬੰਨ ਲਓ ਹਲਕਾ ਜਿਹਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਹਾਂਜੀ, ਮਲਮਲ ਦਾ ਕੱਪੜਾ, ਹਾਂਜੀ ਹਾਂਜੀ,
ਸਾਰੀ ਰਾਤ ਉਹਨੂੰ ਬੰਨਿਆ ਰਹਿਣ ਦਿਓ।
ਠੀਕ ਹੈ,
ਦਰਦ ਸ਼ੂ ਮੰਤਰ, ਇਹ ਫਾਰਮੂਲਾ ਹੈ।
ਕਿਉਂ ਕੀ ਬਾਤ ਜੀ ਜੀ,
ਅਸੀਂ ਜਿਹੜੇ ਮਰੀਜ਼ਾਂ ਨੂੰ ਦਿੰਦੇ ਆ, ਉਹਨਾਂ ਨੂੰ ਕਹਿੰਦੇ ਆ ਬਈ ਕੁਝ ਪੱਤੇ ਐਵੇਂ ਤੋੜ ਕੇ ਪਾ ਲਓ, ਇੱਕ ਪੱਤਾ ਸਾਬਤ ਪਾ ਲਓ। ਸਾਬਤ ਪੱਤਾ ਗੋਡੇ ਦੇ ਉੱਤੇ ਪੂਰਾ ਆ ਜਾਂਦਾ ਹੈ।
ਠੀਕ,
ਐਵੇਂ ਇਹਦੀ ਸ਼ੇਪ ਬਣ ਗਈ ਨਾ, ਇਹ ਦੇਖੋ, ਇਹ ਜਿੱਥੇ ਜਿੱਥੇ ਨਸਾਂ ਜਾਂਦੀਆਂ ਉੱਥੇ ਆਪਣੇ ਆਪ ਰੱਬ ਨੇ ਸ਼ੇਪ ਬਣਾਈ ਹੋਈ ਹੈ ਇਹਦੀ।
ਹਾਂਜੀ ਹਾਂਜੀ, ਠੀਕ ਹੈ,
ਇਹਨੂੰ ਰੱਖ ਕੇ ਇਹਦੇ ਉੱਤੇ ਬੰਨ ਲੈਣਾ, ਦਰਦ ਸ਼ੂ ਮੰਤਰ।
ਕਿਆ
ਖਾਣ ਵਾਸਤੇ ਮੈਂ ਤੁਹਾਨੂੰ ਦੱਸਤਾ ਜਿਹੜੀ ਚੀਜ਼ਾਂ ਖਾਣੀਆਂ, ਹਲਦੀ, ਸੁੰਡ, ਮੱਗ, ਸੁਰੰਜਾ, ਸ਼ਤਾਵਰ ਤੇ ਅਸ਼ਵਗੰਧਾ, ਇਹਦਾ ਪਾਊਡਰ ਖਾਣਾ ਸ਼ੁਰੂ ਕਰ ਦਿਓ।
ਜੀ
ਜੇ ਇਹਨੂੰ ਹੋਰ ਕਾਰਗਰ ਬਣਾਉਣਾ ਹੈ,
ਜੀ,
ਇਹ ਵੀ ਆਪਣੀ ਕਿਚਨ ਵਿੱਚ ਪਈ ਹੈ।
ਨਿੰਮ।
ਨਿੰਮ ਦੇ ਪੱਤੇ, ਥੋੜੇ ਜਿਹੇ ਨਿੰਮ ਦੇ ਪੱਤੇ ਪਾ ਲਓ। ਨਿੰਮ ਦੇ ਪੱਤੇ ਉੱਥੇ ਹੀਲਿੰਗ ਦਾ ਕੰਮ ਕਰਦੇ ਆ, ਐਂਟੀਬਾਇਓਟਿਕ ਹੈ, ਐਂਟੀ ਵਾਇਰਲ ਹੈ, ਐਂਟੀ ਫੰਗਲ ਹੈ। ਜਿੱਥੋਂ ਤੁਹਾਡਾ ਸਕਰੀਟ ਹੋਣਾ ਨਾ, ਜਿਹਨੂੰ ਅਸੀਂ ਗਰੀਸ ਕਹਿ ਦਿੰਦੇ ਆ ਦੇਸੀ ਭਾਸ਼ਾ ਵਿੱਚ, ਵੈਸੇ ਤੇ ਸਾਈਨੋਵੀਅਲ ਫਲੂਇਡ ਹੁੰਦਾ, ਉੱਥੇ ਕਈ ਵਾਰੀ ਇਨਫੈਕਸ਼ਨ ਹੋ ਜਾਂਦੀ ਹੈ।
ਠੀਕ ਹੈ।
ਉੱਥੇ ਪਾਣੀ ਗੋਡਿਆਂ 'ਚ ਭਰਨ ਲੱਗ ਜਾਂਦਾ। ਮਾਤਾ ਕਹਿੰਦੀ ਹੈ ਵੀ ਮੇਰੇ ਗੋਡੇ 'ਚ ਪਾਣੀ ਭਰ ਗਿਆ, ਮੈਂ ਇੰਜੈਕਸ਼ਨ ਨਾਲ ਕਢਾਨੀ ਆ। ਉਸ ਕੇਸ ਵਿੱਚ ਇਹਦੇ 'ਚ ਪੱਤੇ ਪਾ ਲਓ ਨਿੰਮ ਦੇ ਤੇ ਨਾਲੇ ਇਹ ਬੰਨਣ ਲੱਗ ਜਾਓ। ਜਿਨ੍ਹਾਂ ਦੇ ਗੋਡੇ 'ਚ ਪਾਣੀ ਭਰਦਾ, ਉਸ ਪਾਣੀ ਭਰਨ ਦੀ ਚੀਜ਼ ਨੂੰ ਵੀ ਇਹ ਘਟਾ ਦੇਗਾ, ਨੋਰਮਲ ਕਰ ਦੇਗਾ। ਕਾਰਗਰ ਨੁਸਖਾ ਹੈ।
ਜੀ ਜੀ। ਅੱਛਾ ਡਾਕਟਰ ਸਾਹਿਬ, ਇਹ ਕੀ ਚੀਜ਼ ਰੱਖੀ ਹੈ ਜੀ?
ਇਹ ਮਰਮ ਰੱਖੀ ਹੈ ਜੀ, ਜਿਹੜੀ ਅਸੀਂ ਬਣਾਉਂਦੇ ਆ ਮਰਮ।
ਇਹ ਕੀ ਕੰਮ ਕਰਦੀ?
ਇਹ ਕੇਸਰੀ ਮਰਮ ਹੈ, ਤੁਸੀਂ ਕਈ ਵਾਰੀ ਦੇਖੀ ਹੋਣੀ ਕੇਸਰੀ ਰੰਗ ਦੀ ਜਿਹੜੀ।
ਜੀ ਜੀ ਜੀ।
ਤੁਸੀਂ ਇਹਨੂੰ ਹਰ ਵਾਰੀ ਕਹਿੰਦੇ ਹੋ ਕੇਸਰੀ ਰੰਗ ਹੈ, ਕੇਸਰੀ ਮਰਮ ਹੈ, ਕੇਸਰੀ ਮਰਮ ਹੈ ਨਾ।
ਜੀ।
ਇਹ ਦੇਖੋ, ਇਹਦੀ ਖੁਸ਼ਬੂ ਦੇਖੋ। ਇਹਨੂੰ ਤੁਸੀਂ ਕੋਈ ਹੋਰ ਨਾਮ ਦਿੱਤਾ ਹੋਇਆ ਸੀ, ਮੈਂ ਤੇ ਇਹਨੂੰ ਕੇਸਰੀ ਕਹਿੰਦਾ ਸੀ ਰੰਗ, ਤੁਸੀਂ ਖੱਟਾ ਰੰਗ, ਖੱਟੀ ਮਰਮ ਕਹਿੰਦੇ ਸੀ।
ਖੱਟੀ ਖੱਟੀ ਮਰਮ ਜੀ।
ਮੈਂ ਮੇਰੇ ਉਹਦੇ ਚ ਮੈਂ ਇਹਨੂੰ ਕੇਸਰੀ ਰੰਗ ਕਰਕੇ ਇਹਨੂੰ ਕਹਿ ਦਿੰਨਾ, ਪਰ ਇਹ ਖੱਟੀ।
ਕੀ ਕਰਦੀ ਹੈ ਜੀ, ਕੀ ਕਰਦੀ?
ਗੋਡੇ ਤੇ ਹਲਕੀ ਜੀ ਲਾ ਲਓ ਮਰਮ।
ਤੇਲ ਤੋਂ ਪਹਿਲਾਂ, ਇਸ ਤੇਲ ਤੋਂ ਬਾਅਦ ਜੀ?
ਤੇਲ ਤੋਂ ਬਾਅਦ। ਇਹਦੇ ਉੱਤੇ ਟਕੋਰ ਨਹੀਂ ਕਰਨੀ, ਮਾਲਿਸ਼ ਨਹੀਂ ਕਰਨੀ, ਕਿਉਂਕਿ ਇਹਦੇ 'ਚ ਉਹ ਜੜੀ ਬੂਟੀਆਂ ਬੜੀ ਕੰਸਨਟਰੇਟਿਡ ਹੈਗੀਆਂ, ਇਹਨਾਂ ਦਾ ਸੱਤ ਪਾਇਆ ਹੋਇਆ। ਜਦੋਂ ਇਹ ਜੜੀ ਬੂਟੀਆਂ ਦਾ ਸੱਤ ਪੈ ਜਾਂਦਾ, ਬੜੀ ਸਟਰੋਂਗ ਬਣ ਜਾਂਦੀ ਹੈ। ਤੇ ਇਹ ਖੱਟੀ ਮਰਮ ਜਿਹੜੀ ਹੈ, ਇਹ ਬਹੁਤ ਹੀ ਕਾਰਗਰ ਹੈ, ਇਹਨੂੰ ਅਪਲਾਈ ਕਰੋ। ਨਾਲੇ ਇਹ ਤੇਲ ਜਿਹਦੇ 'ਚ ਕਪੂਰ ਤੇ ਸਾਰੀ ਜੜੀ ਬੂਟੀਆਂ ਪਾਈਆਂ, ਇਹਦੇ 'ਚ ਪੱਚੀ ਤੋਂ ਵੱਧ ਜੜੀ ਬੂਟੀਆਂ ਪੈਂਦੀਆਂ, ਉਹਨਾਂ 'ਚੋਂ ਕੁਝ ਮੈਂ ਤੁਹਾਨੂੰ ਦੱਸੀਆਂ। ਤੇ ਗੋਡਿਆਂ ਨੂੰ, ਮੋਢਿਆਂ ਨੂੰ ਤਾਕਤ ਦੇਣ ਵਾਸਤੇ ਸ਼ਿਲਾਜੀਤ ਹੈ।
ਅੱਗੇ ਵਾਸਤੇ, ਤਾਂ ਕਿ ਨਾ ਦੁਖਣ।
ਨਾ ਦੁਖਣ।
ਠੀਕ ਹੋ ਗਿਆ।
ਲੋਕੀ ਇਹ ਸੋਚਦੇ ਆ ਵੀ ਸ਼ਿਲਾਜੀਤ ਹੈ ਸਿਰਫ ਆਦਮੀ ਖਾ ਸਕਦੇ ਆ,
ਸਭ ਦਾ ਹਾਸਾ ਨਿਕਲ ਜਾਂਦਾ ਜੀ ਸ਼ਿਲਾਜੀਤ ਦਾ ਨਾਮ
ਸ਼ਿਲਾਜੀਤ ਦਾ ਨਾਂ ਸੁਣ ਕੇ, ਪਰ ਐਸਾ ਨਹੀਂ ਹੈ, ਸਾਡੀ ਮਾਤਾ ਭੈਣਾਂ ਖਾ ਸਕਦੀਆਂ। ਗੋਡੇ ਵਾਸਤੇ ਬਹੁਤ ਚੰਗੀ ਚੀਜ਼ ਹੈ ਇਹ ਖੱਟੀ ਮਰਮ ਤੇ ਤੇਲ। ਇਹ ਜਦੋਂ ਅਸੀਂ ਮਰੀਜ਼ ਨੂੰ ਦਿੰਨੇ ਆ, ਉਹ ਦੂਜੇ ਦਿਨ, ਤੀਜੇ ਦਿਨ ਕਹਿ ਦਿੰਦਾ ਵੀ ਭਾਈ ਮੈਨੂੰ ਆਰਾਮ ਆਣਾ ਸ਼ੁਰੂ ਹੋ ਗਿਆ। ਪਰ ਲਗਾਉਣਾ ਪੈਂਦਾ ਲੰਬੇ ਸਮੇਂ ਤੱਕ। ਜੇ ਤੁਸੀਂ ਚਾਹੁੰਦੇ ਹੋ ਘਰੇ ਫਾਰਮੂਲਾ ਬਣਾ ਲਈਏ।
ਆਪਰੇਸ਼ਨ ਤੋਂ ਬਚਾਉਣ ਵਾਸਤੇ ਤਾਂ ਕੁਝ ਵੀ ਕਰ ਸਕਦੇ ਹਾਂ ਡਾਕਟਰ ਸਾਹਿਬ ਅਸੀਂ।
ਕਰਨਾ ਚਾਹੀਦਾ ਹੈ। ਅੱਜ ਕੱਲ ਆਪਰੇਸ਼ਨ ਕਿਹੜੇ ਸੌਖੇ ਰਹਿ ਗਏ ਜੀ। ਜਿਹੜੀ ਮਾਤਾ ਭੈਣਾਂ ਨੂੰ, ਭਰਾਵਾਂ ਨੂੰ ਇਹ ਦਿੱਕਤ ਹੈ ਗੋਡੇ ਦੀ, ਉਹਨਾਂ ਨੂੰ ਨਾਲੇ ਨਾਲੇ ਹਾਰਟ ਦੀ ਦਿੱਕਤ ਹੈ। ਆਪਰੇਸ਼ਨ ਤੋਂ ਪਹਿਲੇ ਹਾਰਟ ਦੀ ਕਲੀਅਰੈਂਸ ਚਾਹੀਦੀ ਹੈ। ਕੋਈ ਖੂਨ ਪਤਲਾ ਕਰਨ ਦੀ ਦਵਾਈ ਖਾ ਰਿਹਾ ਹੈ, ਕੋਈ ਲੀਵਰ ਦੀ ਦਵਾਈ ਖਾ ਰਿਹਾ, ਹਰ ਚੀਜ਼ ਦਾ, ਕੋਈ ਥਾਇਰੋਇਡ ਦੀ ਦਵਾਈ ਖਾ ਰਿਹਾ,
ਕਿਸੇ ਦਾ ਬੀਪੀ ਵੱਧ ਗਿਆ, ਕਿਸੇ ਨੂੰ ਸ਼ੂਗਰ
ਗਿਆ, ਫਿਰ ਦੋਵੇਂ ਗੋਡੇ ਬਦਲਨੇ ਹੈ, ਚਾਰ ਚਾਰ ਘੰਟੇ ਸਰਜਰੀ ਚੱਲਣੀ ਹੈ, ਇੰਨਾ ਸੌਖਾ ਕੰਮ ਨਹੀਂ ਹੈ ਨਾ। ਉਸ ਚੀਜ਼ਾਂ ਤੋਂ ਬਚਣ ਵਾਸਤੇ ਸਭ ਤੋਂ ਪਹਿਲੇ ਤੇ ਜਾਨ ਬਚਾਣੀ ਹੈ ਨਾ। ਜੇ ਦੇਸੀ ਚੀਜ਼ਾਂ ਲਾ ਕੇ ਤੁਹਾਡਾ ਦਰਦ ਠੀਕ ਹੁੰਦਾ, ਤੁਹਾ ਤੁਸੀਂ ਗੋਡੇ ਨੂੰ ਬਦਲਵਾਉਣ ਦਾ ਪ੍ਰੋਸੈਸ ਤੋਂ ਬਚ ਜਾਂਦੇ ਹੋ, ਉਸ ਤੋਂ ਚੰਗਾ ਕੀ ਹੈ? ਤੇ ਸ਼ਾਸਤਰੀ ਯੋਗ ਹੈ ਜਿਹੜੀ ਕਿਤਾਬਾਂ 'ਚ ਲਿਖੇ ਹੋਏ ਆ।
ਜੀ ਜੀ ਡਾਕਟਰ ਸਾਹਿਬ। ਅੱਛਾ ਡਾਕਟਰ ਸਾਹਿਬ, ਅਗਰ ਕਿਸੇ ਨੂੰ ਕੋਈ ਕ੍ਰੋਨਿਕਲ ਬਹੁਤ ਜ਼ਿਆਦਾ ਪ੍ਰੋਬਲਮ ਹੈਗੀ ਹੈ, ਡਾਕਟਰਾਂ ਨੇ ਕਹਿਤਾ ਜੀ ਅਗਲੀ ਵਾਰ ਤੁਸੀਂ ਆਉਣਾ ਨਹੀਂ, ਤੁਹਾਨੂੰ ਦਵਾਈ ਨਹੀਂ ਦੇ ਸਕਦੇ, ਗੋਡਿਆਂ ਦੇ ਆਪਰੇਸ਼ਨ ਵਾਲੇ ਪੈਸੇ ਜੇਬ 'ਚ ਪਾ ਕੇ ਲੈ ਕੇ ਆਇਓ, ਉਹ ਜਾਂਦੇ ਜਾਂਦੇ ਤੁਹਾਨੂੰ ਮਿਲ ਸਕਦੇ ਨੇ?
ਐਵੇਂ ਦੇ ਮਰੀਜ਼ ਉਸੇ ਟਾਈਮ ਉੱਥੋਂ ਓਪੀਡੀ ਤੋਂ ਨਿਕਲਣ ਤੇ ਫੋਨ ਕਰਕੇ ਇੱਥੇ ਦੀ ਬੁਕਿੰਗ ਕਰਾਉਣ ਤੇ ਮੈਨੂੰ ਦਿਖਾਣ ਆਉਣ।
ਠੀਕ ਹੈ।
ਨੱਬੇ ਪਰਸੈਂਟ ਮਰੀਜ਼ ਐਸੇ ਹੁੰਦੇ ਆ ਜਿਨ੍ਹਾਂ 'ਚ ਗੋਡਾ ਬਦਲਣ ਦੀ ਲੋੜ ਨਹੀਂ ਹੈ, ਅਜੇ ਉਹ ਇਨੀਸ਼ੀਅਲ ਸਟੇਜ ਤੇ ਹੈ, ਉਹਨਾਂ ਦਾ ਅਸੀਂ ਕੰਟਰੋਲ ਕਰ ਸਕਦੇ ਹਾਂ।
ਓਕੇ।
ਦੋ ਹੀ ਕਾਰਨ ਹੁੰਦੇ ਹੈ, ਓਸਟੀਓਆਰਥਰਾਈਟਿਸ ਹੈ, ਰਿਊਮੇਟੋਇਡ ਅਰਥਰਾਈਟਿਸ ਹੈ।
ਜੀ ਜੀ।
ਓਸਟੀਓਆਰਥਰਾਈਟਿਸ ਹੈ ਵੀ ਬੋਨ ਕਮਜ਼ੋਰ ਹੋ ਗਈ, ਬੋਨ ਜੁੜਨ ਲੱਗ ਗਈ। ਰਿਊਮੇਟੋਇਡ ਅਰਥਰਾਈਟਿਸ ਹੈ ਆਮ ਵਾਤ, ਆਮ ਵਾਤ ਹੈ, ਆਮ ਮਤਲਬ ਜਿਹੜਾ ਖਾਣਾ ਨਹੀਂ ਪਚਿਆ, ਵਾਤ ਜਿਹੜੀ ਵਾਯੂ ਖਰਾਬ ਹੋ ਗਈ, ਉਹ ਜਾ ਕੇ ਗੋਡਿਆਂ 'ਚ ਜੰਮ ਗਈ, ਉੱਥੇ ਉਹਨੇ ਪ੍ਰੋਬਲਮ ਕਰਨ ਲੱਗਤੀ।
ਠੀਕ ਹੈ।
ਉਸ ਮਰੀਜ਼ ਨੂੰ ਡਾਈਜੈਸ਼ਨ ਦੀ ਵੀ ਪ੍ਰੋਬਲਮ ਹੋਏਗੀ, ਕਬਜ਼ ਦੀ ਵੀ ਪ੍ਰੋਬਲਮ ਹੋਏਗੀ। ਜੇ ਤੁਹਾਡੇ ਗੋਡੇ ਮੋਢੇ ਖਰਾਬ ਹੈ, ਗੋਡਾ ਖਰਾਬ ਹੈ, ਤੁਹਾਨੂੰ ਬਦਲਵਾਉਣ ਵਾਸਤੇ ਕਹਿਤਾ, ਨਾਲੇ ਹੀ ਤੁਸੀਂ ਦੇਖੋਗੇ ਤੁਹਾਨੂੰ ਲੰਬੇ ਟਾਈਮ ਤੋਂ ਕਬਜ਼ ਦੀ ਸ਼ਿਕਾਇਤ ਰਹਿ ਰਹੀ ਹੈ, ਖਾਣਾ ਨਹੀਂ ਪਚ ਰਿਹਾ, ਤੇ ਇਹ ਸਮਝ ਲਓ ਤੁਹਾਨੂੰ ਰਿਊਮੇਟੋਇਡ ਅਰਥਰਾਈਟਿਸ ਹੈ, ਆਮ ਵਾਤ ਹੈ। ਡਾਈਜੈਸ਼ਨ ਠੀਕ ਕਰ ਲਓ, ਨਾਲੇ ਨਾਲੇ ਕਬਜ਼ ਠੀਕ ਕਰ ਲਓ, ਅੱਧੀ ਪ੍ਰੋਬਲਮ ਗੋਡਿਆਂ ਦੀ ਤੁਹਾਡੀ ਠੀਕ ਹੋ ਜਾਏਗੀ।
ਕਿਆ
ਬਾਕੀ ਇਹ ਤੇਲ ਘਰੇ ਬਣਾ ਲਓ ਜਾਂ ਮੰਗਵਾ ਲਓ, ਸ਼ਿਲਾਜੀਤ ਤੇਲ ਤੇ ਕਰੀਮ, ਕਿਆ ਹੀ ਬਾਤ ਹੈ।
ਹੂੰ ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਮਾਡਰਨ ਲੋਕਾਂ ਦੇ ਦੇਸੀ vaid ਡਾਕਟਰ ਵਿਵੇਕ ਆਹੂਜਾ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਇਸ ਸ਼ਕਤੀਸ਼ਾਲੀ ਜਿਹੜੇ ਪੱਤੇ ਦੇ ਨਾਲ ਆਪਣੇ ਗੋਡਿਆਂ ਦਾ ਹੱਲ ਕਰ ਸਕਦੇ ਹਾਂ, ਔਰ ਨਾਲ ਹੀ ਉਹਨਾਂ ਨੇ ਨਿੰਮ ਦੇ ਫਾਇਦੇ ਵੀ ਹੈਗੇ ਨੇ ਤੇਲ ਦੇ ਵਿੱਚ ਇਹਨੂੰ ਗਰਮ ਕਰਕੇ ਲਗਾਉਣ ਦੇ ਦਰਦ ਵਾਲੀ ਥਾਂ ਤੇ ਦੱਸੇ ਨੇ। ਔਰ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਹੜੇ ਲੋਕਾਂ ਨੇ ਹੁਣ ਤੱਕ ਗੋਡਿਆਂ ਦੀਆਂ ਮੈਡੀਸਨ ਖਾ ਖਾ ਕੇ ਹੋਰ ਪ੍ਰੋਬਲਮਾਂ ਕਰ ਲਈਆਂ, ਬਿਮਾਰ ਹੋ ਗਏ ਨੇ। ਕਿਸੇ ਨੂੰ ਹਾਰਟ ਦੀ ਪ੍ਰੋਬਲਮ ਆ ਗਈ, ਕਿਸੇ ਨੂੰ ਸ਼ੂਗਰ ਹੋ ਗਈ, ਕਿਸੇ ਦਾ ਬੀਪੀ ਵਧਣ ਲੱਗ ਗਿਆ, ਕਿਸੇ ਨੂੰ ਕੋਈ ਪ੍ਰੋਬਲਮ, ਕਿਸੇ ਕੋਈ ਪ੍ਰੋਬਲਮ। ਸੋ ਸਾਡਾ ਵੀਡੀਓ ਬਣਾਉਣ ਦਾ ਮਕਸਦ ਵੀ ਇਹੀ ਹੁੰਦਾ ਹੈ, ਅਸੀਂ ਉਹ ਚੀਜ਼ਾਂ ਤੁਹਾਡੇ ਨਾਲ ਲੈ ਕੇ ਆਈਏ ਜਿਹੜੀਆਂ ਸਾਡੀਆਂ ਪੁਰਾਤਨ ਨੇ, ਸਾਡੇ ਵੈਦਾਂ ਦੇ ਵਿੱਚ ਜਿਹੜੀਆਂ ਲਿਖੀਆਂ ਹੋਈਆਂ ਨੇ, ਗ੍ਰੰਥਾਂ ਦੇ ਵਿੱਚ ਲਿਖੀਆਂ ਹੋਈਆਂ ਨੇ। ਤੇ ਮੈਨੂੰ ਲੱਗਦਾ ਕਿ ਅੱਜ ਇਹ ਨੁਸਖਾ ਫਾਰਮੂਲਾ ਤੁਹਾਡੇ ਨਾਲ ਸ਼ੇਅਰ ਕੀਤਾ ਹੈ, ਇਹ ਕਾਫੀ ਕਾਰਗਰ ਸਾਬਿਤ ਹੋਏਗਾ ਤੁਹਾਡੇ ਲਈ। ਔਰ ਇਹ ਉਹ ਲੋਕ ਖਾਸ ਕਰਕੇ ਇਸ ਨੂੰ ਇਸਤੇਮਾਲ ਜ਼ਰੂਰ ਕਰਨ ਜਿਹੜੇ ਗੋਡਿਆਂ ਦੇ ਆਪਰੇਸ਼ਨ ਤੋਂ ਡਰਦੇ ਨੇ, ਜਿਨ੍ਹਾਂ ਦੇ ਬਾਪੂ ਗੋਡਿਆਂ ਦੇ ਆਪਰੇਸ਼ਨ ਤੋਂ ਡਰਦੇ ਨੇ, ਜਿਨ੍ਹਾਂ ਦੇ ਬੇਬੇ ਗੋਡਿਆਂ ਦੇ ਆਪਰੇਸ਼ਨ ਤੋਂ ਡਰਦੀ ਹੈ, ਜਾਂ ਕਈ ਪੈਸੇ ਅਸੀਂ ਕਹਿ ਲਈਏ ਕਿ ਇੰਨੇ ਨਹੀਂ ਹੁੰਦੇ ਕਿਉਂਕਿ ਡੇਢ ਡੇਢ ਲੱਖ ਰੁਪਏ ਇੱਕ ਇੱਕ ਗੋਡਾ ਚੇਂਜ ਕਰਨ ਦਾ ਲੈ ਲੈਂਦੇ ਨੇ। ਤੇ ਉਸ ਤੋਂ ਪਹਿਲਾਂ ਜੇ ਅਸੀਂ ਅਜ਼ਮਾ ਲਈਏ ਤਾਂ ਮੈਨੂੰ ਲੱਗਦਾ ਹੈ ਕਿ ਇਸ ਦਾ ਹੱਲ ਹੈਗਾ। ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਨੱਬੇ ਫੀਸਦ ਘਰ ਦੇ ਵਿੱਚ ਹੀ ਇਹਦਾ ਹੱਲ ਹੋ ਸਕਦਾ ਹੈ। ਫਿਲਹਾਲ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਡਾਕਟਰ ਵਿਵੇਕ ਆਹੂਜਾ ਸਾਹਿਬ ਦੀ ਟੀਮ ਦਾ ਨੰਬਰ ਦੇ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਡਾਕਟਰ ਸਾਹਿਬ ਨਾਲ ਸੰਪਰਕ ਕਰ ਸਕਦੇ ਹੋ, ਆਪਣੀ ਕੋਈ ਵੀ ਬਿਮਾਰੀ, ਕੋਈ ਵੀ ਦਿੱਕਤ, ਕੋਈ ਵੀ ਪਰੇਸ਼ਾਨੀ ਸਾਂਝੀ ਕਰ ਸਕਦੇ ਹੋ। ਮੈਂ ਇਹ ਕਿਉਂਕਿ ਮੇਰਾ ਤਜਰਬਾ ਹੈ ਡਾਕਟਰ ਵਿਵੇਕ ਆਹੂਜਾ ਸਾਹਿਬ ਨਾਲ, ਬੜੀ ਬਾਰੀਕੀ ਨਾਲ ਇਹਨਾਂ ਨੂੰ ਹਰ ਬਿਮਾਰੀ ਦੀ ਜਿਹੜੀ ਸਮਝ ਹੈ, ਉਹ ਮਾਮਲੇ ਵੀ ਇਹਨਾਂ ਨੇ ਆਪਣੀ ਅੱਖੀਂ ਮੈਂ ਸੈੱਟ ਹੁੰਦੇ ਦੇਖੇ ਨੇ ਜਿਹੜੇ ਦਸ ਦਸ ਪੰਦਰਾਂ ਪੰਦਰਾਂ ਸਾਲ ਤੋਂ ਭਟਕ ਰਹੇ ਸੀ, ਡਾਕਟਰਾਂ ਦੇ ਹੰਝੂ ਕੇਰ ਰਹੇ ਸੀ। ਕਿਸੇ ਨੂੰ ਲੀਵਰ ਦੀ ਪ੍ਰੋਬਲਮ ਸੀ, ਕਿਸੇ ਨੂੰ ਸ਼ੂਗਰ ਦੀ ਪ੍ਰੋਬਲਮ ਸੀ, ਕਿਸੇ ਦੇ ਸੈੱਲ ਨਹੀਂ ਸਨ ਵੱਧਦੇ। ਉਹਨਾਂ ਨੂੰ ਇਹ ਬਕਮ ਅਸੀਂ ਕਹਿ ਲਈਏ ਕਿ ਬੜੇ ਕਰਾਮਾਤੀ ਅਸੀਂ ਕਹਿ ਲਈਏ ਤੇ ਜਿਹੜੇ ਨੁਸਖੇ ਫਾਰਮੂਲੇ ਦੇ ਕੇ ਉਹਨਾਂ ਨੇ ਮੈਂ ਸੈੱਟ ਹੁੰਦੇ ਦੇਖੇ ਨੇ। ਸੋ ਫਿਲਹਾਲ ਇਹ ਵੀਡੀਓ ਕਿਵੇਂ ਲੱਗੀ, ਇਸ ਬਾਬਤ ਵੀ ਤੁਸੀਂ ਸਾਨੂੰ ਰਾਏ ਆਪਣੀ ਜ਼ਰੂਰ ਦਿਓ। ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।